ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਲੰਧਰ ਤੋਂ ਚੱਲ ਪਏ ਹਾਂ ਤਰਨਤਾਰਨ ਵੱਲ ਤੇ ਉੱਥੋਂ ਆਪਾਂ ਜਾਣਾ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਦਰਸ਼ਨ ਕਰਨ। ਬਾਰਿਸ਼ ਵੀ ਕਾਫੀ ਤੇਜ਼ ਹੋ ਗਈ ਹੈ ਤੇ ਹਰ ਮੇਲੇ ਤੇ ਵੈਸੇ ਬਾਬਾ ਬੁੱਢਾ ਸਾਹਿਬ ਜੀ ਦੇ ਹਰ ਮੇਲੇ ਤੇ ਥੋੜੀ ਬਾਤੀ ਬਾਰਿਸ਼ ਹੁੰਦੀ ਆ, ਬਟ ਇਸ ਵਾਰ ਤਾਂ ਤਿੰਨੇ ਦਿਨ ਮੇਲਾ ਹੈ ਤੇ ਤਿੰਨੋਂ ਦਿਨ ਹੀ ਬਾਰਿਸ਼ ਦੱਸੀ ਆ, 5, 6, 7 ਤਰੀਕ ਦੀ। ਤੇ ਅੱਜ ਹੋ ਗਈ ਹੈ 6 ਤਰੀਕ ਤੇ ਬਹੁਤ ਜ਼ਿਆਦਾ ਮਤਲਬ ਬਾਰਿਸ਼ ਇੱਧਰ ਹੋ ਰਹੀ ਹੈ ਜਲੰਧਰ ਸਾਈਡ ਤੇ ਤਰਨਤਾਰਨ ਸਾਈਡ ਵੇਖੋ ਕਿ ਬਾਰਿਸ਼ ਹੈਗੀ ਆ ਕਿ ਨਹੀਂ ਹੈਗੀ ਉੱਥੇ ਇੰਨੀ। ਤੇ ਪਰ ਦਰਸ਼ਨ ਕਰਨੇ ਜ਼ਰੂਰ ਆ, ਮੇਲੇ ਤੇ ਸੁੱਖਿਆ ਆ ਮੂੰਹੋਂ ਕੱਢਿਆ ਤੇ ਜਾਣਾ ਤਾਂ ਜ਼ਰੂਰ ਆ। ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਲੰਗਰ ਬਹੁਤ ਲੱਗਦੇ ਨੇ ਤੇ ਇਸ ਵਾਰ ਵੀ ਲੰਗਰ ਬਹੁਤ ਲੱਗੇ ਨੇ, ਬਟ ਬਾਰਿਸ਼ ਜ਼ਿਆਦਾ ਹੋਣ ਦਾ ਕਰਕੇ ਜਿਹੜੇ ਟੈਂਟ ਆ ਜਾਂ ਜਿੱਥੇ ਲੰਗਰ ਹਾਲ ਬਣਾਏ ਗਏ ਆ ਪੈਲੀਆਂ ਦੇ ਵਿੱਚ, ਉਹ ਬਾਰਿਸ਼ ਨਾਲ ਭਿੱਜ ਗਏ ਸੀ ਤੇ ਬਹੁਤ ਜ਼ਿਆਦਾ ਜਿਹੜੇ ਲੰਗਰ ਟੈਂਟ ਜਿਹੜੇ ਉਹ ਖਰਾਬ ਹੋ ਗਏ ਆ। ਬਾਰਿਸ਼ ਦਾ ਕਰਕੇ ਕਾਫੀ ਸੰਗਤਾਂ ਨੂੰ ਪ੍ਰੋਬਲਮ ਆਈ ਆ ਤੇ ਸੇਵਾਦਾਰਾਂ ਨੂੰ ਵੀ ਪ੍ਰੋਬਲਮ ਆਈ ਆ। ਤੇ ਇੱਕ ਸਾਹਮਣੇ ਸਾਡੇ ਬਾਬਾ ਬੁੱਢਾ ਜੀ ਦਾ ਲੰਗਰ ਲੱਗਾ ਹੋਇਆ ਚਾਹ ਤੇ ਪਕੌੜਿਆਂ ਦਾ, ਤਰਨਤਾਰਨ ਸਾਹਿਬ ਲੱਗਾ ਹੋਇਆ ਹੈ। ਇੱਥੇ ਤਰਨਤਾਰਨ ਸਾਹਿਬ ਯਾਦਗਾਰੀ ਗੇਟ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਆ ਤੇ ਉੱਥੋਂ ਆਪਾਂ ਐਂਟਰ ਕਰ ਚੁੱਕੇ ਆ ਤੇ ਬਸ ਹੁਣ ਆਪਾਂ 10-15 ਮਿੰਟ ਦੇ ਵਿੱਚ ਘਰ ਪਹੁੰਚ ਜਾਣਾ।
ਤੇ ਆਪਾਂ ਏਡੇ ਤੜਕੇ ਵੀ ਨੀ ਉੱਠੇ, 6 ਵਜੇ ਉੱਠੇ ਆ, ਦੋਵੇਂ ਕਰ ਲਏ, ਤੁਸੀਂ ਵੀ ਕਰ ਲਿਆ, ਫੇਰ ਪਾਠ ਕਰਕੇ ਫੇਰ ਦੋਹਰੀ ਵਾਰ ਚਾਹ ਪੀਤੀ।
ਜਲੰਧਰ ਤੋਂ ਸਾਡੇ ਨਾਲ ਮਾਮੀ ਜੀ ਤੇ ਮਾਮੀ ਜੀ ਦਾ ਬੇਟਾ ਵੀ ਆਏ ਨੇ ਤੇ ਉਹ ਵੀ ਕਹਿੰਦੇ ਕਿ ਅਸੀਂ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਜਾਣਾ ਤੇ ਸਾਨੂੰ ਵੀ ਲੈ ਚੱਲੋ ਨਾਲ। ਜਦੋਂ ਅਸੀਂ ਤਰਨਤਾਰਨ ਪਹੁੰਚੇ ਤਾਂ ਬਾਰਿਸ਼ ਹੈ ਨਹੀਂ ਸੀ, ਮੌਸਮ ਸਹੀ ਹੀ ਸਾਫ਼ ਹੋ ਗਿਆ ਸੀ ਮੌਸਮ। ਤੇ ਹੁਣ ਅਸੀਂ ਘਰੇ ਜਾਵਾਂਗੇ ਤਰਨਤਾਰਨ ਤੇ ਘਰ ਤੋਂ ਫਿਰ ਰੈਡੀ ਹੋ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਵਾਸਤੇ ਨਿਕਲਾਂਗੇ। ਪਰ ਟੈਂਟ ਜਿਹੜੇ ਉਹ ਰਸਤੇ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਜਿਹੜੇ ਉਹ ਖਰਾਬ ਹੋ ਗਏ ਸੀ, ਜਿਹੜੇ ਲੰਗਰ ਹਾਲ ਬਣਾਏ ਸੀ ਉਹ ਕਾਫੀ ਖਰਾਬ ਹੋ ਗਏ ਸੀ ਤੇ ਜਿੱਥੇ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਛਕਣਾ ਸੀ ਉਹ ਵੀ ਸਾਰਾ ਗਿੱਲਾ ਹੋ ਗਿਆ ਸੀ ਜਗ੍ਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ 6 ਤਰੀਕ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦਾ ਦੂਸਰਾ ਦਿਨ ਮੇਲੇ ਦਾ ਤੇ ਅੱਜ ਅਸੀਂ ਚੱਲੇ ਆਂ ਸਰਾਵਾਂ ਤੋਂ ਤੇ ਸੰਗਤ ਸਾਡੀ ਰੈਡੀ ਆ। ਮਾਮੀ ਆਇਆ ਜਲੰਧਰ ਤੋਂ ਨਾਲ, ਭੂਈ ਤੇ ਅਮਰ ਨਾਲ ਬੈਠੇ ਆ ਤੇ ਅਸੀਂ ਹੁਣ ਚੱਲੇ ਆ ਐਵੇਂ ਤੇ ਐਵੇਂ ਤੋਂ ਬਾਕੀ ਸੰਗਤ ਸਾਡੇ ਨਾਲ ਚੱਲੂਗੀ ਤੇ ਫਿਰ ਅਸੀਂ ਕਰਾਂਗੇ ਅੱਜ ਪੈਦਲ ਯਾਤਰਾ ਬਾਬਾ ਬੁੱਢਾ ਸਾਹਿਬ ਜੀ ਦੀ।
ਮੈਂ ਤੇ ਮਨਪ੍ਰੀਤ।
ਅੱਜ ਬਹੁਤ ਤੇਜ਼ ਬਾਰਿਸ਼ ਸੀਗੀ ਜਦੋਂ ਅਸੀਂ ਜਲੰਧਰ ਤੋਂ ਆਏ ਆ, ਪਰ ਇੱਥੇ ਬਾਬਾ ਜੀ ਨੇ ਹੁਣ ਕਿਰਪਾ ਕਰ ਦਿੱਤੀ ਆ ਤੇ ਸਾਰਾ ਮੌਸਮ ਐ ਵਧੀਆ ਹੋ ਗਿਆ ਆ। ਕਿੱਦਾਂ ਹਨਾ, ਧੁੱਪ ਚੜ ਗਈ ਨਾ ਪੂਰੀ?
ਚੜ ਗਈ, ਚੜ ਗਈ, ਪੂਰੀ ਧੁੱਪ ਚੜ ਗਈ।
ਪੂਰੀ ਧੁੱਪ ਲੱਗ ਗਈ ਆ ਅੱਜ।
ਅੰਦਰੋਂ ਆ ਕੇ ਪਹਿਲਾਂ ਚੱਲਦੇ ਘਰ ਦੀਆਂ ਸਫਾਈਆਂ ਕਰਨੀਆਂ।
ਹੁਣ
ਲਓ ਜੀ, ਅਸੀਂ ਪਹੁੰਚ ਗਏ ਹਾਂ ਪਿੰਡ ਝਾਮਕੇ ਖੁਰਦ ਤੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਇੱਥੇ ਲੰਗਰ ਲੱਗਿਆ ਹੋਇਆ ਬਹੁਤ ਹੀ ਸੋਹਣਾ। Mr and Mrs vlog ਤੁਸੀਂ ਦੇਖ ਰਹੇ ਹੋ, ਮੈਂ ਮਨਪ੍ਰੀਤ ਜਵੰਦਾ ਤੇ ਪਿਛਲੀ ਵਾਰੀ ਮਨਪ੍ਰੀਤ ਜਵੰਦਾ ਦੇ YouTube channel ਤੇ ਤੁਸੀਂ ਇਸ ਲੰਗਰ ਨੂੰ ਖੂਬ ਸਰਾਹਾਇਆ। ਇੱਥੋਂ ਦੀ ਮੈਂ ਰਿਕਾਰਡਿੰਗ ਕਰਕੇ ਗਈ ਸੀ ਤੇ ਆਜੋ ਫਿਰ ਕਰਵਾਉਣੇ ਆ ਤੁਹਾਨੂੰ ਦਰਸ਼ਨ ਸੰਗਤਾਂ ਦੇ ਤੇ ਸੇਵਾਦਾਰਾਂ ਦੇ। ਲੈ ਲਈਏ ਫੜ ਕੇ ਇੱਥੋਂ ਪਹਿਲਾਂ ਦੇਖ ਕੇ ਤੇ ਬਾਹਰ ਰੌਣਕ ਕਰਕੇ।
ਦੇਖ ਸਕਦੇ ਆ ਤੁਸੀਂ ਕਿ ਦੁਕਾਨਾਂ ਵੀ ਲੱਗੀਆਂ ਇੱਥੇ ਕਿਤੇ ਕਿਤੇ। ਤੇ
ਸੋ ਸੰਗਤ ਜਿਹੜੀ ਆ, ਇਹ ਅਤਿੰਦਰ ਸ਼ਾਮਾਂ ਦਾ ਲੰਗਰ ਰੈਡੀ ਹੋ ਰਿਹਾ ਆ ਤੇ ਸੰਗਤ ਜਿਹੜੀ ਇੱਥੇ 4 ਵਜੇ ਤੋਂ ਬਾਅਦ ਆਉਣੀ ਸਟਾਰਟ ਹੋ ਜਾਣੀ ਆ, ਕਿਉਂਕਿ ਸਵੇਰੇ ਸਵੇਰ ਵੀ ਇੱਥੇ ਬਹੁਤ ਜ਼ਿਆਦਾ ਕਹਿ ਸਕਦੇ ਆ ਸੰਗਤ ਦਾ ਹੜ੍ਹ ਆਇਆ ਹੁੰਦਾ ਆ। ਚਾਹ ਦੇ ਲੰਗਰ ਲੱਗਦੇ ਨੇ, ਗੋਲ ਗੱਪਿਆਂ ਦੇ ਲੰਗਰ, ਆਈਸਕ੍ਰੀਮ ਦੇ ਲੰਗਰ, ਪੀਜ਼ੇ ਦੇ ਲੰਗਰ, ਕੱਲ ਸ਼ਾਮੀ ਚਾਂਪਾਂ ਦਾ ਲੰਗਰ ਸੀਗਾ। ਤੇ ਇੱਥੇ ਇਸ ਕਮਰੇ ਦੇ ਵਿੱਚ ਜਿਹਦੇ ਅੱਗੇ ਤੁਸੀਂ ਚਾਨਣੀ ਦੇਖ ਰਹੇ ਹੋ ਲੱਗੀ ਹੋਈ, ਇਸ ਕਮਰੇ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਰੱਖੇ ਹੋਏ ਨੇ ਔਰ ਲੜੀਵਾਰ ਅਖੰਡ ਪਾਠ ਸਾਹਿਬ ਹੁੰਦੇ ਨੇ, 1, 2, 3, 4, ਆਪਣੀ ਆਪਣੀ ਸ਼ਰਧਾ ਦੇ ਅਕੋਰਡਿੰਗ ਜਿਨ੍ਹਾਂ ਦੀ ਵੀ ਸੁੱਖਣਾ ਹੁੰਦੀ ਆ। ਤੇ ਫਿਰ ਭੋਗ ਪੈਣਗੇ ਜੀ ਇਹਨਾਂ ਦੇ ਮੇਰੇ ਖਿਆਲ ਦੇ ਨਾਲ 8 ਤਰੀਕ ਨੂੰ। ਇਹ ਗਰਾਊਂਡ ਆ ਸਕੂਲ ਦੀ, ਝਾਮਕੇ ਖੁਰਦ ਸਰਕਾਰੀ ਸਕੂਲ ਦੀ ਗਰਾਊਂਡ।
ਇਹ ਜਦੋਂ ਅਸੀਂ ਮਾਰਨਿੰਗ 'ਚ ਨਿਕਲੇ ਸੀ ਉਦੋਂ ਪੂਰੀ ਗਰਾਊਂਡ ਜਿਹੜੀ ਗਿੱਲੀ ਸੀਗੀ, ਹੁਣ ਥੋੜਾ ਨਾਲ ਸਹੀ ਹੋ ਗਿਆ।
ਸ਼ਾਮਾਂ ਨੂੰ ਸ਼ਾਮਾਂ ਨੂੰ ਆਪਾਂ ਕੋਸ਼ਿਸ਼ ਕਰਾਂਗੇ ਜੇ ਥੋੜਾ ਟਾਈਮ ਦੇ ਨਾਲ ਵਾਪਸ ਆ ਗਏ ਤੇ ਫਿਰ ਆਪਾਂ ਇੱਥੋਂ ਦਾ ਜਿਹੜਾ ਵਾ ਵਿਊ ਉਹ ਵੀ ਦਿਖਾਵਾਂਗੇ ਲਿਸਨਰਸ ਨੂੰ।
ਤੇ ਅਸੀਂ ਭੂਆ ਜੀ ਦੇ ਘਰੋਂ ਪੈਦਲ ਯਾਤਰਾ ਕਰ ਦਿੱਤੀ ਸੀ ਸ਼ੁਰੂ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਮੱਥਾ ਟੇਕਣ ਲਈ ਹੋ ਗਏ ਸੀ ਰਵਾਨਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤੇ ਅਸੀਂ ਬਾਬਾ ਬੁੱਢਾ ਸਾਹਿਬ ਜੀ ਨੂੰ ਚਾਲੇ ਪਾ ਲਿਆ ਐਵੇਂ ਤੋਂ ਤੁਰ ਕੇ। ਉਹ ਸਾਹਮਣੇ ਭੂਆ ਜੀ ਦਾ ਘਰ ਆ ਤੇ ਭੂਆ ਜੀ ਦੇ ਘਰ ਤੋਂ ਅਸੀਂ ਪੈਦਲ ਯਾਤਰਾ ਕਰ ਰਹੇ ਹਾਂ ਬਾਬਾ ਬੁੱਢਾ ਸਾਹਿਬ ਜੀ ਦੀ। ਤੇ ਅੱਜ ਹੈਗਾ ਆ ਦੂਸਰਾ ਦਿਨ ਮੇਲੇ ਦਾ ਤੇ ਬਹੁਤ ਮਜ਼ਾ ਆਉਂਦਾ, ਕਿਉਂਕਿ ਮੈਂ ਤਾਂ ਫਸਟ ਟਾਈਮ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਜਾ ਰਹੀ ਹਾਂ, ਉਹ ਵੀ ਪੈਦਲ। ਵੈਸੇ ਤਾਂ ਆਪਾਂ ਜਾਂਦੇ ਹੀ ਰਹਿੰਦੇ, ਪਰ ਆਪਾਂ ਹਮੇਸ਼ਾ ਸਾਧਨ ਤੇ ਹੀ ਜਾਈਦਾ ਆ ਤੇ ਫਸਟ ਟਾਈਮ ਆਪਾਂ ਪੈਦਲ ਯਾਤਰਾ ਕਰ ਰਹੇ ਹਾਂ। ਬਾਬਾ ਜੀ ਸਾਡੀ ਪੈਦਲ ਯਾਤਰਾ ਜਿਹੜੀ ਆ ਉਹ ਸਫਲ ਕਰਨ।
ਤੇ ਰਸਤੇ ਦੇ ਵਿੱਚ ਸਾਨੂੰ ਜਾਂਦਿਆਂ ਇੱਥੇ ਮੋਗਾ ਦਿਖਿਆ, ਜਿਹੜਾ ਪਾਣੀ ਵਾਲਾ ਮੋਗੇ ਹੁੰਦੇ ਆ। ਮੈਂ ਜਦੋਂ ਛੋਟੀ ਜਿਹੀ ਸੀ, ਉਦੋਂ ਮੈਂ ਕਿਤੇ ਦੇਖੇ ਸੀ ਮੋਗੇ, ਉਸ ਤੋਂ ਬਾਅਦ ਤਾਂ ਕਦੀ ਦੇਖੇ ਨਹੀਂ। ਤੇ ਅੱਜ ਵੀ ਇਹ ਜਿਹੜੇ ਮੋਗੇ ਆ ਕਹਿੰਦੇ ਚੱਲਦੇ ਆ। ਤੇ ਭੂਆ ਜੀ ਦੇ ਮੁੰਡੇ ਨੂੰ ਮੈਂ ਪੁੱਛ ਰਹੀ ਸੀ ਕਿ ਛੋਟੇ ਨੂੰ ਕਿ ਇੱਥੋਂ ਪਾਣੀ ਅੱਜ ਵੀ ਨਿਕਲਦਾ, ਤੇ ਉਹ ਕਹਿੰਦਾ ਸੀ ਹਾਂ, ਮੋਗੇ ਤੋਂ ਹੀ ਪਾਣੀ ਨਿਕਲਦਾ ਆ ਤੇ ਇੰਨਾ ਫਿਰ ਫਸਲਾਂ ਨੂੰ ਲੱਗਦਾ ਆ। ਤੇ ਮੈਂ ਤਾਂ ਬਹੁਤ ਟਾਈਮ ਬਾਅਦ ਮੋਗਾ ਦੇਖਿਆ, ਕਿਉਂਕਿ ਛੋਟੇ ਹੁੰਦੇ ਤੇ ਮੈਂ ਚੱਲਦੇ ਵੀ ਦੇਖੇ ਸੀ, ਬਟ ਅੱਜ ਕੱਲ੍ਹ ਤਾਂ ਟਿਊਬਵੈੱਲ ਵਗੈਰਾ ਹੀ ਚੱਲਦੇ ਆ। ਤੇ ਮੈਂ ਤੇ ਮਾਮੀ ਜੀ ਪਿੱਛੇ ਪਿੱਛੇ ਆ ਰਹੇ ਸੀ, ਬਾਕੀ ਸਾਰੇ ਸਾਡੇ ਤੋਂ ਅੱਗੇ ਸੀ। ਤੇ ਮਾਮੀ ਵੀ ਫਸਟ ਟਾਈਮ ਹੀ ਜਾ ਰਹੇ ਆ ਬਾਬਾ ਬੁੱਢਾ ਸਾਹਿਬ ਇਦਾਂ ਪੈਦਲ। ਤੇ ਵਿਆਹ ਤੋਂ ਪਹਿਲਾਂ ਕਹਿੰਦੇ ਮੈਂ ਗਈ ਸੀ, ਉਸ ਤੋਂ ਬਾਅਦ ਨਹੀਂ ਗਈ ਸੀ। ਤੇ ਮੈਂ, ਸ਼ਾਨ ਤੇ ਜਗਜੀਤ ਅਸੀਂ ਤਿੰਨੋਂ ਅੱਗੇ ਆ ਤੇ ਬਾਕੀ ਸਾਰੇ ਹੁਣ ਪਿੱਛੇ ਰਹਿ ਗਏ ਆ। ਤੇ ਪਰ ਬੜਾ ਮਜ਼ਾ ਆ ਰਿਹਾ ਆ।
ਲਓ ਜੀ, ਐਵੇਂ ਤੋਂ ਮਾਲੂਵਾਲ ਆ ਗਏ ਤੇ ਮਾਲੂਵਾਲ ਸਾਨੂੰ ਪਹਿਲਾ ਲੰਗਰ ਆਣ ਕੇ। ਭਾਜੀ, ਕਿਹੜਾ ਪਿੰਡ ਹੈ ਇਹ?
ਪਿੰਡ ਹੈਗਾ ਵਾ ਰਾਮ ਰੋਣੀ। ਇਹ ਸਾਹਮਣੇ ਪਿੰਡ ਹੈਗਾ ਵਾ ਕੰਬੋਹ। ਤੇ ਤਿੰਨ ਦਾ ਲੰਗਰ ਸਾਂਝਾ ਜੀ, ਪਿੰਡ ਹੈਗਾ ਮੱਲੀਆਂ ਦਾ, ਕੰਬੋਹ, ਰਾਮ। ਆਏ ਸਾਲ ਹੀ ਮੇਲੇ ਦੇ ਉੱਤੇ ਇਹ ਲੰਗਰ ਰਲ ਮਿਲ ਕੇ ਲੱਗਦੀ ਸਾਂਝਾ।
ਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ, ਗੁਰੂ ਦੇ ਸ਼ਬਦ ਨਾਲ ਨਾਲ ਚੱਲ ਰਹੇ ਆ, ਫੁੱਲ ਆਫ ਐਨਰਜੀ।
ਅੱਜ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਆ, ਪਰਸੋਂ ਦੇ ਲੰਗਰ ਤਿਆਰ ਚੱਲਣ ਡਏ ਆ ਤੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਪਹਿਲਾਂ।
ਤੇ ਤਿੰਨਾਂ ਪਿੰਡਾਂ ਦੀ ਸੰਗਤ ਰਲ ਕੇ ਸੇਵਾ ਕਰਦੀ ਆ, ਬੀਬੀਆਂ ਰਲ ਕੇ ਲੰਗਰ ਦੀ ਸੇਵਾ ਕਰਦੀਆਂ ਨੇ। ਤੇ ਅਸੀਂ ਇੱਥੇ ਸਟਾਫ ਰਵਾਂਗੇ ਭਾਜੀ?
ਜੇ ਸੰਗਤ ਦੀ ਸਲਾਹ ਹੈ, ਸੰਗਤ ਨੂੰ ਛਕਣਾ ਵਾ, ਛਕ ਲੈਣੇ ਜਲ। ਗਾੜੀ ਵੀ ਲੰਗਰ ਲੱਗੇ ਆ, ਬਾਹਰ ਵੀ ਲੱਗਾ, ਵੀ ਲੱਗਾ।
ਪੈਦਲ ਯਾਤਰਾ ਚੱਲ ਰਹੀ ਹੈ ਤੇ ਮਾਮੀ ਜੀ ਸਾਡੇ ਜਲੰਧਰੋਂ ਆਏ ਨੇ। ਆਏ ਸੀ ਇਹ ਗੱਡੀ ਤੇ ਦਰਸ਼ਨ ਕਰਨ, ਪਰ ਸਾਡਾ 8 ਬੰਦਿਆਂ ਦਾ ਜਥਾ ਜਾ ਰਿਹਾ ਆ ਤੇ ਨਾਲ ਮਾਮੀ ਕਹਿੰਦੇ ਫਿਰ ਮੈਂ ਵੀ ਤੁਹਾਡੇ ਨਾਲ ਪੈਦਲ ਹੀ ਜਾਊਂ। ਤੇ ਮਾਮੀ ਜੀ, ਕਿੱਦਾਂ ਰਿਹਾ ਫਿਰ?
ਬੜੇ ਵਧੀਆ।
ਅਜੇ ਆਪਣਾ ਕਾਫੀ ਸਮਾਂ ਪਿਆ ਆ। ਅਸੀਂ ਜਾਂਦੇ। ਥੱਕੇ ਤੇ ਨਹੀਂ?
ਨਹੀਂ, ਨਹੀਂ।
ਠੀਕ ਠੀਕ ਚੱਲ ਰਿਹਾ ਨਾ ਸਫ਼ਰ? ਯਾਤਰਾ ਠੀਕ ਚੱਲ ਰਹੀ ਹੈ ਨਾ?
ਠੀਕ।
ਅਮਰ, ਕਿੱਦਾਂ?
ਵਧੀਆ, ਵਧੀਆ।
ਵਧੀਆ। ਥੱਕੇ ਤੇ ਨਹੀਂ ਨਾ?
ਨਾ, ਨਾ।
ਤੇ ਬਾਬੇ ਦੀ ਯਾਤਰਾ ਨੂੰ ਇੰਜੋਏ ਕਰ ਰਹੇ ਆ?
ਬਹੁਤ, ਬਹੁਤ।
ਚੱਲ ਠੀਕ ਹੈ ਫਿਰ ਬਾਈ, ਪੂਰੇ ਚਾਅ ਉਤਸ਼ਾਹ ਚ ਨੇ ਸੰਗਤਾਂ।
ਇੱਥੇ ਅਸੀਂ ਵੱਡਾ ਮਾਲੂਵਾਲ ਸਾਹਿਬ ਪਹੁੰਚ ਗਏ ਹਾਂ ਤੇ ਵੱਡਾ ਮਾਲੂਵਾਲ ਸਾਹਿਬ ਦੇ ਵਿੱਚ ਵੀ ਅਸੀਂ ਇੱਥੇ ਦੂਸਰਾ ਤੀਸਰਾ ਪਲਾਟ ਸਾਨੂੰ ਮਿਲ ਗਿਆ ਆ ਲੰਗਰ ਹਾਲ ਦਾ ਤੇ ਪੂਰੇ ਲੰਗਰ ਲੱਗੇ ਹੋਏ ਆ ਤੇ ਪ੍ਰੋਪਰ ਮਤਲਬ ਦੇਖ ਸਕਦੇ ਹੋ ਸੰਗਤਾਂ, ਪੂਰਾ ਇਕੱਠ ਆ ਲੰਗਰ ਹਾਲ ਦੇ ਵਿੱਚ ਬਣਿਆ ਹੋਇਆ। ਆਪਾਂ ਇਸ ਲੰਗਰ ਹਾਲ ਰੁਕਣਾ ਹੈ।
ਵੇਖ ਲਓ, ਸੰਗਤ ਦੀ ਮਰਜ਼ੀ ਆ ਜੀ, ਜੇ ਸੰਗਤ ਨੇ ਛਕਣਾ ਤੇ ਬਾਬਿਆਂ ਦੇ ਲੰਗਰ ਲੱਗੇ ਆ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ।
ਅਸੀਂ ਭਾਜੀ ਨੂੰ ਹਰ ਲੰਗਰ ਤੋਂ ਪਹਿਲਾਂ ਪੁੱਛ ਰਹੇ ਹਾਂ ਵੀ ਆਪਾਂ ਇਸ ਲੰਗਰ 'ਚ ਰੁਕਣਾ। ਭਾਜੀ ਦਾ
ਸੰਗਤ ਦੀ ਸ਼ਰਧਾ ਆ ਜੀ, ਛਕਣਾ ਇਹ ਸੰਗਤ ਨੇ ਛਕ ਸਕਦੀ ਆ ਲੰਗਰ, ਸੰਗਤ ਵਾਸਤੇ ਲੱਗੇ ਆ, ਛਕਾਉਣ ਵਾਸਤੇ ਸੰਗਤ ਨੇ ਲਾਏ ਆ। ਥੋੜਾ ਜਿਹਾ ਬਾਰਿਸ਼ ਕਰਕੇ ਯਾਰ ਕੋਈ ਪ੍ਰੋਬਲਮ ਆਈ ਸਾਰਿਆਂ ਨੂੰ, ਸਾਰੇ ਲੰਗਰਾਂ ਦੇ ਵਿੱਚ। ਬਾਕੀ ਬਾਬਾ ਬੁੱਢਾ ਸਾਹਿਬ ਸਾਰੇ ਨੂੰ ਖੁਸ਼ੀਆਂ ਬਖਸ਼ਿਸ਼ ਕਰਨ ਮਹਾਰਾਜ। ਛਕ ਲਓ ਜੀ, ਛਕਣਾ ਮੈਂ ਜਲ ਪਾਣੀ ਛਕਣਾ ਛਕ ਲਓ।
ਫੁੱਫੜ ਜੀ, ਤੁਸੀਂ ਇੱਥੇ ਕਿੰਨਵੀਂ ਵਾਰ ਚੱਲੇ ਆ ਤੁਰ ਕੇ?
ਅਸੀਂ ਕਾਹਦੇ ਜਾਣ ਵਾਲੇ ਆ ਜੀ, ਇਹ ਤੇ ਬਾਬਾ ਬੁੱਢਾ ਸਾਹਿਬ ਆਪ ਹੀ ਖੜਨ ਵਾਲੇ ਆ।
ਚਾਹ ਦਾ ਲੰਗਰ ਛਕ
ਅਸੀਂ ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਆ।
ਆਓ ਛਕਦੇ ਆ।
ਤਕਰੀਬਨ 10 ਕੁ ਵਾਰ ਹੋ ਗਏ ਆ ਤੁਰ ਕੇ ਜਾਂਦੇ ਆ। ਆਹ 10ਵੀਂ ਵਾਰ ਸ਼ਾਇਦ ਚੱਲੇ ਹੋਏ ਆ ਸੰਗਤ ਦੇ ਨਾਲ।
ਇੱਧਰ ਲੰਗਰ ਹਾਲ ਵੱਲ ਸਾਡੀਆਂ ਸੰਗਤਾਂ ਅੱਧੀਆਂ ਨੇ ਪਾ ਲਏ ਚਾਲੇ।
ਚਲੋ ਵਧੀਆ ਜੀ, ਆਪਾਂ ਵੀ ਛਕੀਏ, ਆਪਾਂ ਵੀ ਛਕੀਏ ਲੰਗਰ। ਆਪਾਂ ਵੀ ਗੁਰੂ ਮਹਾਰਾਜ ਦੇ ਲੰਗਰ ਚੱਲਣ ਡੇ, ਆਪਾਂ ਵੀ ਛਕਦੇ ਜਿੰਨੇ।
ਚਲੋ ਫਿਰ ਅਸੀਂ ਵੀ ਹੁਣ ਫਿਰ ਇਹ ਵਾਲੇ ਪਲਾਟ ਦੇ ਵਿੱਚ ਰੁਕ ਗਏ ਕਿ ਇੱਥੇ ਅਸੀਂ ਹੁਣ ਲੰਗਰ ਹਾਲ ਦੇ ਵਿੱਚ ਲੰਗਰ ਛਕਦੇ ਆ।
ਅਸੀਂ ਤੇ ਸਟਾਪ ਲੈ ਲਿਆ ਇਸ ਲੰਗਰ ਦੇ ਵਿੱਚ ਤੇ ਪ੍ਰਸ਼ਾਦਾ ਲੱਗੇ ਛਕਣ। ਵੇਖੋ ਕੀ ਚਾਹ ਦਾ ਲੰਗਰ ਛਕਦੇ ਆ ਕਿ ਪ੍ਰਸ਼ਾਦੇ ਦਾ ਛਕਦੇ ਆ, ਪਰ ਰੌਣਕਾਂ ਖੂਬ ਲੱਗੀਆਂ ਹੋਈਆਂ ਨੇ ਤੇ ਮਾਹੌਲ ਸੱਚੀ ਇੰਨਾ ਹੀ ਘੈਂਟ ਵਾਲਾ, ਪੁੱਛੋ ਕੁਝ ਨਾ।
ਤੇ ਫਿਰ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਪਹਿਲੇ ਪੜਾਅ ਦੇ ਵਿੱਚ ਮਿੱਸਾ ਪ੍ਰਸ਼ਾਦਾ ਤੇ ਦਾਲ ਫੁਲਕਾ ਛਕਿਆ। ਤੇ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਅਸੀਂ ਸੇਵਾ ਕਰਦੇ ਦੇਖਿਆ, ਜਿਹੜੇ ਅਜੇ ਉਮਰ 'ਚ ਬਹੁਤ ਘੱਟ ਸੀ, ਪਰ ਬੜੀ ਹੁੰਮ ਹੁਮਾ ਕੇ ਸੇਵਾ ਕਰ ਰਹੇ ਸੀ ਤੇ ਬੜਾ ਮਨ ਖੁਸ਼ ਹੋਇਆ ਇਹਨਾਂ ਬੱਚਿਆਂ ਨੂੰ ਸੇਵਾ ਕਰਦੇ ਦੇਖ ਕੇ। ਪ੍ਰਮਾਤਮਾ ਇਹਨਾਂ ਦੀ ਸੇਵਾ ਨੂੰ ਭਾਗ ਲਾਉਣ ਤੇ ਅੱਗੇ ਹੋਰ ਇਸੇ ਤਰ੍ਹਾਂ ਸੇਵਾ ਕਰਨ ਦੇ ਉਦਮ ਤੇ ਬਲ ਬਖਸ਼ਦੇ ਰਹਿਣ। ਤੇ ਬਾਕੀ ਦੀ ਵੀਡੀਓ ਤੇ ਅਗਲੇ ਪਾਰਟ ਦੇ ਵਿੱਚ ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਸਤਿ ਸ਼੍ਰੀ ਅਕਾਲ।